ਇਹਨਾਂ ਨੂੰ ਪਤਾ ਸੀ ਕਿ ਅੱਗੋਂ ਬਾਰਿਸ਼ਾਂ ਆਉਣ ਵਾਲੀਆਂ, ਇਹਨਾਂ ਨੇ ਡੈਮ ਕਰ ਲਿਆ ਫੁੱਲ ਕਿ ਤੁਹਾਨੂੰ ਹੁਣ ਸਬਕ ਸਿਖਾਉਣਾ ਪੰਜਾਬ ਦੇ ਲੋਕੋ। ਆ ਸਾਡੇ ਕੋਲ ਹਾਲਤ ਉਹ ਵੇਖੀ ਨਹੀਂ ਗਈ। ਜੋ ਹਾਲਾਤ ਅਸੀਂ ਉਧਰ ਵੇਖੇ ਆ, ਉਹ ਸਾਡੇ ਕੋਲ ਨਹੀਂ ਵੇਖੇ ਜਾਣਗੇ।
ਤਖਤਾਂ ਮਹਾਰਾਜਾ ਰਣਜੀਤ ਸਿੰਘ ਵੇਲੇ ਤਖਤਾਂ ਦੇ ਉੱਤੇ ਬੈਠ ਕੇ ਸੋਨਾ ਦਾਨ, ਸੋਨੇ ਦੀਆਂ ਮੋਹਰਾਂ ਦਾਨ ਕਰਨ ਵਾਲੀ ਕੌਮ, ਇਹਨਾਂ ਸਾਡੇ ਗੱਦਾਰ ਲੀਡਰਾਂ ਨੇ ਇਹ ਕਿੱਥੇ ਲਿਆ ਕੇ ਬਿਠਾ ਦਿੱਤੀ? ਦਰੀਆਂ ਦੇ ਉੱਤੇ ਬਿਠਾ ਦਿੱਤੀ ਇਹਨਾਂ ਕਮੀਨਿਆਂ ਨੇ।
ਇੱਥੇ ਮੱਸੇ ਰੰਗਰ ਵਾਲੇ ਨਹੀਂ ਰਹੇ, ਇੱਥੇ ਇੰਦਰਾ ਗਾਂਧੀ ਜਿਹਨੇ ਅਕਾਲ ਤਖਤ ਸਾਹਿਬ ਢਾਇਆ ਉਹ ਨਹੀਂ ਰਹੀ, ਤੇ ਜਿਹੜੇ ਆ ਅੰਬਾਨੀ ਅਡਾਨੀ ਤੇ ਮੋਦੀ ਸ਼ੋਦੀ ਆ ਨਾ, ਬਈ ਰਹਿਣਾ ਤੁਸੀਂ ਵੀ ਨਹੀਂ।
ਉਹਨਾਂ ਨੂੰ ਏਜੰਸੀਆਂ, ਹਰ ਇੱਕ ਬੰਦੇ ਨੂੰ ਇਹ ਏਜੰਸੀਆਂ ਦਾ, ਜਿਹੜਾ ਮਰਜ਼ੀ ਉੱਠਿਆ, ਚਾਹੇ ਦੀਪ ਸਿੱਧੂ ਉੱਠੇ, ਲੱਖਾ ਸਿਧਾਣਾ ਉੱਠੇ, ਆਪਣਾ ਭਾਈ ਅੰਮ੍ਰਿਤਪਾਲ ਸਿੰਘ ਉੱਠੇ, ਭਾਈ ਅੰਮ੍ਰਿਤਪਾਲ ਸਿੰਘ ਉੱਠੇ, ਇਹ ਏਜੰਸੀਆਂ ਦਾ ਬੰਦਾ, ਏਜੰਸੀਆਂ ਦੇ ਬੰਦੇ ਸਾਰੇ ਜੇਲ੍ਹਾਂ ਦੇ ਵਿੱਚ। ਇਹ ਜਿਹੜੇ ਆ, ਇਹ ਆਪਣੇ।